ਉਧਰ ਫਰੀਦਕੋਟ ਦੇ ਪਿੰਡ ਬਰਗਾੜੀ ਦੇ ਵਿੱਚ ਦਰਦਨਾਕ ਘਟਨਾ ਵਾਪਰੀ ਹੈ। ਵਿਆਹ ਤੋਂ ਪਹਿਲਾਂ ਕੁੜੀ ਦੀ ਮੌਤ ਹੋ ਗਈ ਹੈ। ਦੱਸਦੀਏ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਪੂਜਾ ਨਾਂ ਦੀ ਇਹ ਲੜਕੀ ਹੈ ਜਿਸ ਦੀ ਜਾਨ ਚਲੀ ਗਈ ਹੈ। ਜਾਗੋ ਵਾਲੀ ਰਾਤ, ਯਾਨੀ ਕਿ ਠੀਕ ਵਿਆਹ ਤੋਂ ਇੱਕ ਦਿਨ ਪਹਿਲਾਂ ਪੂਜਾ ਨੂੰ ਦਿਲ ਦਾ ਦੌਰਾ ਪਿਆ ਔਰ ਡੋਲੀ ਵਾਲੇ ਸੂਟ ਦੇ ਵਿੱਚ ਦੱਸਦੀਏ ਕਿ ਪੂਜਾ ਦੀ ਅਰਥੀ ਉੱਠੀ ਹੈ। ਤਾਂ ਪਰਿਵਾਰ ਜਿਹੜਾ ਹੈ ਇਸ ਵੇਲੇ ਬੇਹੱਦ ਸਦਮੇ ਦੇ ਵਿੱਚ ਹੈ, ਕਿਉਂਕਿ ਅਚਨਚੇਤ ਇਸ ਲੜਕੀ ਦੀ ਮੌਤ ਹੋ ਗਈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਜਿਸ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਲੜਕੀ ਦਾ ਔਰ ਉਸੇ ਲੜਕੀ ਦੀ ਮੌਤ ਹੋ ਜਾਵੇ ਔਰ ਵਜ੍ਹਾ ਰਹੀ ਹੈ ਦਿਲ ਦਾ ਦੌਰਾ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਅਜਿਹੀਆਂ ਸਾਹਮਣੇ ਆਈਆਂ ਜਦੋਂ ਇੱਕਦਮ ਤੋਂ ਹਾਰਟ ਅਟੈਕ ਜਾਂ ਕਾਰਡੀਅਕ ਅਰੈਸਟ ਆਉਂਦਾ ਹੈ ਤਾਂ ਜਾਨ ਚਲੀ ਜਾਂਦੀ ਹੈ, ਕੋਈ ਵੀ ਸ਼ਖਸ ਹੋਵੇ। ਤਾਂ ਅਜਿਹੀ ਹੀ ਘਟਨਾ ਇਹ ਬਰਗਾੜੀ ਦੇ ਵਿੱਚ ਵਾਪਰੀ ਹੈ, ਜਿੱਥੇ ਇਹ ਲੜਕੀ ਪੂਜਾ ਨਾਂ ਦੀ, ਜਿਸ ਦਾ ਵਿਆਹ ਰੱਖਿਆ ਹੋਇਆ ਸੀ, ਜਾਗੋ ਵਾਲੀ ਰਾਤ ਇੱਕ ਦਿਨ ਪਹਿਲਾਂ ਠੀਕ ਵਿਆਹ ਤੋਂ ਉਸ ਦੀ ਜਾਨ ਚਲੀ ਗਈ ਹੈ। ਤਾਂ ਡੋਲੀ ਵਾਲੇ ਸੂਟ ਦੇ ਵਿੱਚ ਦੱਸਦੀਏ ਕਿ ਪੂਜਾ ਦੀ ਅਰਥੀ ਉੱਠੀ ਹੈ, ਯਾਨੀ ਕਿ ਵੱਡਾ ਸਦਮਾ ਜਿਹੜਾ ਪਰਿਵਾਰ ਨੂੰ ਲੱਗਿਆ ਹੈ ਔਰ ਸੁਭਾਵਿਕ ਤੌਰ ਤੇ ਅਜਿਹਾ ਇੱਕ ਘਾਟਾ ਪਿਆ, ਇੱਕ ਪਰਿਵਾਰ, ਪੇਕਾ ਪਰਿਵਾਰ ਜਿਨ੍ਹਾਂ ਨੂੰ ਘਾਟਾ ਪਿਆ ਔਰ ਇੱਕ ਉਹ ਪਰਿਵਾਰ ਜਿਸ ਘਰ ਇਸ ਲੜਕੀ ਨੇ ਵਿਆਹ ਕੇ ਜਾਣਾ ਸੀ, ਜਿਸ ਘਰ ਨੂੰ ਇਸ ਲੜਕੀ ਨੇ ਰੁਸ਼ਨਾਣਾ ਸੀ, ਤਾਂ ਉਹ ਪਰਿਵਾਰ ਨੂੰ ਵੀ ਵੱਡਾ ਘਾਟਾ ਪਿਆ। ਦੇਵਾਨੰਦ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਕੀ ਕੁਝ ਜਾਣਕਾਰੀ ਹੈ ਦੇਵਾਨੰਦ, ਕਿਉਂਕਿ ਦਿਲ ਦਾ ਦੌਰਾ ਪੈਣ ਦੀ ਖਬਰ ਸਾਹਮਣੇ ਆਈ ਹੈ?
ਹਾਂ ਬਿਲਕੁਲ ਦਾਦੀ, ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਮੈਰਿਜ ਸੀ ਉਹਨਾਂ ਦੀ, ਤਾਂ ਉਸ ਤੋਂ ਪਹਿਲਾਂ ਹੀ ਬਰਗਾੜੀ ਦੇ ਪਿੰਡ ਗੱਲ ਕਰੀਏ, ਬਰਗਾੜੀ ਦੇ ਪਿੰਡ ਦੀ ਰਹਿਣ ਵਾਲੀ ਲੜਕੀ ਹੈ, ਤਾਂ ਉਸ ਨੂੰ ਅਟੈਕ ਹੋ ਜਾਂਦਾ, ਤਾਂ ਜਿਹੜੀ ਉਸਦੀ ਮੌਤ ਹੈ ਹੋ ਜਾਂਦੀ ਹੈ। ਤਾਂ ਜਿਹੜੀਆਂ ਖੁਸ਼ੀਆਂ ਨੇ ਉਹ ਗਮੀ ਵਿੱਚ ਜਿਹੜੀਆਂ ਹੈਗੀਆਂ ਬਦਲ ਜਾਂਦੀਆਂ ਨੇ। ਤਾਂ ਲਾੜੀ ਨੇ ਜਿਸ ਸੂਟ ਵਿੱਚ ਵਿਆਹ ਜਾਣਾ ਸੀ, ਡੋਲੀ ਚੜ੍ਹਨੀ, ਲੇਕਿਨ ਉਸੇ ਕੱਪੜੇ ਵਿੱਚ ਜਿਹੜੀ ਉਹਦੀ ਅਰਥੀ ਉੱਠੀ ਹੈ ਤੇ ਪਰਿਵਾਰ ਵਿੱਚ ਜਿਹੜਾ ਬੜਾ ਸੋਗ ਦਾ ਮਾਹੌਲ ਹੈ। ਕਿਤੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਹਲਵਾਈ ਬੈਠੇ ਸੀ, ਲੇਕਿਨ ਐਨ ਟਾਈਮ ਦੇ ਅੱਗੇ ਜਿਹੜੀ ਘਟਨਾ ਵਾਪਰ ਜਾਂਦੀ ਹੈ ਉਹਦੇ ਨਾਲ ਪੂਰੇ ਪਿੰਡ ਵਿੱਚ ਜਿਹੜੀ ਸੋਗ ਹੈ ਫੈਲੀ ਹੋਈ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਉਸੇ ਹੀ ਕੱਪੜਿਆਂ ਦੇ ਵਿੱਚ ਅਰਥੀ ਉੱਠੀ ਹੈ ਜਿਸ ਕੱਪੜਿਆਂ ਦੇ ਵਿੱਚ ਵਿਆਹ ਕੇ ਜਾਣਾ ਸੀ ਇਸ ਲੜਕੀ ਨੇ।